ਬਖਸ਼ਿਆ ਹੈ। ਅੱਜ ਜੇਠ ਮਹੀਨੇ ਦੀ ਸੰਗਰਾਂਦ ਦੇ ਸਤਿਗੁਰ ਦਿਹਾੜੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸਤਿਗੁਰ ਗਰੀਬ ਨਵਾਜ ਨੇ ਪਾਵਨ ਪਵਿੱਤਰ ਬਾਣੀ ਦੇ ਵਿੱਚ ਇਤਨੀ ਕੁ ਦਇਆ ਕੀਤੀ ਹੈ ਨਾ ਸਾਡੇ ਜੀਵਾਂ ਦੇ ਉੱਪਰ। ਜੇ ਨਵੇਂ ਮਹੀਨੇ ਦੀ ਸ਼ੁਰੂਆਤ ਹੋਣ ਲੱਗੀ, ਸਤਿਗੁਰਾਂ ਨੇ 12 ਮਾਹ ਦੀ ਬਾਣੀ ਦਾ ਜਾਪ ਉਚਾਰਨ ਕਰਕੇ ਸਾਡੇ ਜੀਵਾਂ ਦੀ ਝੋਲੀ 'ਚ ਪਾ ਦਿੱਤਾ। ਭਲਿਆ, ਜਿਸ ਮਹੀਨੇ ਦੀ ਸ਼ੁਰੂਆਤ ਹੋਣ ਲੱਗੀ ਹੈ, ਉਸ ਮਹੀਨੇ ਦੇ ਬਾਬਤ ਹੀ ਤੂੰ ਉਸ ਮਹੀਨੇ ਨੂੰ ਪੜ੍ਹ ਕੇ ਉਸ ਕਰਤਾਰ ਦੇ ਨਾਲ ਜੁੜਿਆ ਰਹਿ। ਮਹਾਰਾਜ ਨੇ ਥਿੱਤੀ ਵਾਰਾਂ ਦੇ ਅੰਦਰ ਸਤਿਗੁਰਾਂ ਨੇ ਬਾਣੀ ਉਚਾਰਨ ਕਰ ਦਿੱਤੀ। ਬੱਚੇ ਦਾ ਵਿਆਹ ਹੈ, ਅਸੀਂ ਘੋੜੀਆਂ ਘਰੇ ਗਾਉਂਦੇ ਹਾਂ, ਸਤਿਗੁਰੂ ਨੇ ਬੜਹੰਸ ਰਾਗ ਦੇ ਅੰਦਰ ਘੋੜੀਆਂ ਉਚਾਰਨ ਕਰ ਦਿੱਤੀਆਂ। ਜੇ ਸੋਗ ਦਾ ਸਮਾਂ ਆਇਆ, ਗਰੀਬ ਨਵਾਜ ਨੇ ਅਲਾਹਣੀਆਂ ਉਚਾਰਨ ਕਰ ਦਿੱਤੀਆਂ ਵੀ ਕੋਈ ਵੀ ਸਮਾਂ ਐਸਾ ਨਾ ਹੋਵੇ ਜਿਸ ਵੇਲੇ ਭਲਿਆ ਤੈਨੂੰ ਕਰਤਾਰ ਦੀ ਯਾਦ ਭੁੱਲ ਜਾਵੇ। ਮਹਾਰਾਜ ਨੇ ਹਰ ਇੱਕ ਥਿੱਤੀ, ਪਹਿਰ, ਦਿਨ, ਰੈਣ, ਹਰ ਇੱਕ ਸਮੇਂ ਦੇ ਅੰਦਰ ਗਰੀਬ ਨੇ ਬਾਣੀ ਉਚਾਰਨ ਕਰਕੇ ਸਾਡੀ ਝੋਲੀ ਅੰਦਰ ਪਾ ਦਿੱਤੀ ਵੀ ਇਹ ਜੀਵ ਉਸ ਕਰਤੇ ਦੀ ਯਾਦ ਨਾਲ ਜੁੜਿਆ ਰਹੇ। ਅੱਜ ਪਾਤਸ਼ਾਹ ਜੀ ਕੀ ਕਿਰਪਾ ਕਰਦੇ ਨੇ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਜੁੜੰਦਾ ਕਹਿੰਦੇ ਨੇ ਜੁੜਨਾ, ਜੇਠ ਤੋਂ ਭਾਵ ਵੱਡਾ, ਲੋੜੀਏ ਤੋਂ ਭਾਵ ਚਾਹੀਦਾ ਹੈ। ਇਸ ਮਹੀਨੇ ਦੇ ਮੁਖਾਤਬ ਹੁੰਦਿਆਂ ਪਾਤਸ਼ਾਹ ਜੀ ਕਹਿੰਦੇ, ਜਿਸ ਅੱਗੇ ਸਭ ਨਿਵੰਨ, ਸਾਨੂੰ ਕਿਹਦੇ ਚਰਨਾਂ ਦੇ ਨਾਲ ਜੁੜਨਾ ਚਾਹੀਦਾ ਹੈ? ਮਹਾਰਾਜ ਉਹ ਸਾਨੂੰ ਸਮਝਾ ਰਹੇ ਨੇ ਵੀ ਉਸ ਕਰਤੇ ਦੇ ਚਰਨਾਂ ਨਾਲ ਭਾਈ ਜੁੜ, ਜਿਹਦੇ ਅੱਗੇ ਸਾਰੀ ਦੁਨੀਆ ਸਜਦਾ ਕਰਦੀ ਹੈ, ਜਿਹਨੂੰ 33 ਕਰੋੜ ਦੇਵੀ ਦੇਵਤਾ ਆਪ ਧਿਆ ਰਿਹਾ ਹੈ। ਕਿਉਂਕਿ ਜਦੋਂ ਉਸ ਕਰਤੇ ਦੇ ਨਾਲ ਜੁੜੇਗਾ ਨਾ, ਤੇ ਬਖਸ਼ਿਸ਼ ਕੀ ਹੋਵੇਗੀ? ਹਰ ਸੋ ਜੁਰੇ ਤਾਂ ਸਭ ਕੋ ਮੀਤ, ਹਰ ਸੋ ਜੁਰੇ ਤਾਂ ਨਹਿਚਲ ਚੀਤ, ਹਰ ਸੋ ਜੁਰੇ ਨਾ ਵਿਆਪੇ ਕਾੜਾ, ਹਰ ਸੋ ਜੁਰੇ ਤਾਂ ਹੋਏ ਨਿਸਤਾਰਾ। ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਕਾਜ ਤੁਹਾਰੇ ਨਾਹੀ ਹੋਰ। ਹੁਣ ਕਹਿਣ ਤੋਂ ਕੀ ਭਾਵ ਹੈ? ਜੇ ਉਸ ਕਰਤੇ ਦੇ ਨਾਲ ਜੁੜਿਆ, ਹਰ ਸੋ ਜੁਰੇ ਤਾਂ ਸਭ ਕੋ ਮੀਤ, ਸਾਰੇ ਤੇਰੇ ਮਿੱਤਰ ਬਣ ਜਾਣਗੇ। ਇਹਦੇ ਤੋਂ ਭਾਵ ਕੀ ਹੈ? ਸਾਰੇ ਮਿੱਤਰ, ਕਿਉਂਕਿ ਗੁਰਮੁਖ ਪਿਆਰਿਓ, ਭਾਵੇਂ ਮੈਂ ਬੈਠਾ, ਭਾਵੇਂ ਆਪ ਜੀ ਸਾਰੇ ਗਰੀਬ ਨਵਾਜ ਦੇ ਚਰਨਾਂ ਵਿੱਚ ਬੈਠੇ ਹੋ, ਸਾਨੂੰ ਕੁਝ ਨਾ ਕੁਝ ਪ੍ਰਾਣੀ ਸਾਡੇ ਜੀਵਨ ਵਿੱਚ ਐਸੇ ਲੱਗਦੇ ਨੇ ਜਿਹੜੇ ਸਾਨੂੰ ਭਾਉਂਦੇ ਨਹੀਂ, ਜਿਹੜੇ ਸਾਨੂੰ ਭਾਉਂਦੇ ਨਹੀਂ, ਸਾਡੇ ਮਨ ਨੂੰ ਚੰਗੇ ਨਹੀਂ ਲੱਗਦੇ। ਜਦੋਂ ਉਸ ਕਰਤਾਰ ਨਾਲ ਅਸੀਂ ਜੁੜੇ, ਹਰ ਸੋ ਜੁਰੇ ਤਾਂ ਸਭ ਕੋ ਮੀਤ, ਸਾਰੇ ਮਿੱਤਰ ਬਣ ਗਏ। ਉਹ ਮਿੱਤਰ ਕਿਵੇਂ ਬਣ ਗਏ? ਪਾਤਸ਼ਾਹ ਨੇ ਜਦੋਂ ਉਹਦੇ ਚਰਨਾਂ ਨਾਲ ਇਸ ਜੀਵ ਨੇ ਜੁੜਨਾ ਕੀਤਾ ਤੇ ਅੰਦਰੋਂ ਜਿਹੜੀ ਦਵੈਸ਼ ਭਾਵਨਾ ਸੀ ਨਾ, ਜੋ ਅੰਦਰ ਈਰਖਾ ਦੀ ਭਾਵਨਾ ਸੀ ਗੁਰਮੁਖ ਪਿਆਰੋ, ਮਹਾਰਾਜ ਨੇ ਖਤਮ ਕਰਕੇ ਧਰ ਦਿੱਤੀ, ਜਿਸ ਕਰਕੇ ਹਰ ਜੀਵ ਸਾਨੂੰ ਆਪਣਾ ਮਿੱਤਰ ਲੱਗਣ ਲੱਗ ਗਿਆ। ਹਰ ਸਿਉ ਜੁਰੇ ਤਾਂ ਸਭ ਕੋ ਮੀਤ, ਹਰ ਸਿਉ ਜੁਰੇ ਤਾਂ ਨਿਹਚਲ ਚੀਤ। ਨਿਹਚਲ ਚੀਤ ਤੋਂ ਭਾਵ ਜਿਹੜਾ ਮਨ ਹਰ ਵੇਲੇ ਡੋਲਦਾ ਸੀ ਨਾ, ਨਿਹਚਲ ਕਹਿੰਦੇ ਨੇ ਅਟਲ ਪਦਵੀ ਨੂੰ, ਉਸ ਨੂੰ ਇਹ ਜੀਵ ਪ੍ਰਾਪਤ ਹੋ ਗਿਆ। ਫਿਰ ਮਨ ਡਾਵਾਂ ਡੋਲ ਨਹੀਂ ਹੁੰਦਾ, ਆਪਣੇ ਪਿਓ ਤੇ ਪੂਰਾ ਭਰੋਸਾ ਬੱਝ ਜਾਂਦਾ ਵੀ ਸਤਿਗੁਰੂ ਜੋ ਕਰ ਰਿਹਾ ਮੇਰੇ ਭਲੇ ਲਈ ਕਰ ਰਿਹਾ। ਹਰ ਸਿਉ ਜੁਰੇ ਨਾ ਵਿਆਪੈ ਕਾੜਾ, ਕਾੜਾ ਕਹਿੰਦੇ ਨੇ ਚਿੰਤਾ ਨੂੰ, ਕਿ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਰਹਿ ਜਾਂਦੀ। ਹਰ ਜੇਠ ਜੁੜੰਦਾ ਲੋੜੀਐ, ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਰਹਿ ਗਈ। ਹਰ ਸਿਉ ਜੁਰੇ ਤਾਂ ਹੋਏ ਨਿਸਤਾਰਾ। ਜਦੋਂ ਵਾਹਿਗੁਰੂ ਦੇ ਚਰਨਾਂ ਨਾਲ ਜੁੜੇ, ਇਸ ਭਵ ਸਾਗਰ ਤੋਂ ਸਾਡਾ ਪਾਰ ਉਤਾਰਾ ਕਿਹਨੇ ਕਰਾਉਣਾ? ਉਸ ਹਰੀ ਨੇ। ਰੇ ਮਨ ਮੇਰੇ ਤੂੰ ਹਰ ਸਿਉ ਜੋੜ। ਤਾਂ ਹੀ ਗਰੀਬ ਨਵਾਜ ਕਹਿੰਦੇ, ਮਨਾ ਉਸ ਅਕਾਲ ਦੇ ਚਰਨਾਂ ਨਾਲ ਜੁੜ ਜਾ। ਜੇ ਕਿਤੇ ਦੁਨਿਆਵੀ ਆਸਰੇ ਭਾਲਣ ਲੱਗ ਗਿਆ, ਦੁਨਿਆਵੀ, ਹੁਣ ਗੁਰਮੁਖ ਪਿਆਰੋ ਰਾਜ ਸੱਤਾ ਖਤਮ ਹੋ ਗਈ। ਮੰਨ ਲਓ ਕਿਸੇ ਟਾਈਮ ਇਸ ਜਗ੍ਹਾ ਤੇ ਇਸ ਮਹੱਲੇ ਦਾ ਕੋਈ ਰਾਜਾ ਹੋਵੇ, ਜੇ ਅਸੀਂ ਉਹਦੇ ਨਾਲ ਜੁੜਨਾ ਕਰੀਏ ਤੇ ਵਾਹਿਗੁਰੂ ਨੂੰ ਵਿਸਾਰ ਦਈਏ, ਤੇ ਪਾਤਸ਼ਾਹ ਜੀ ਦੇ ਭਗਤ ਕਬੀਰ ਸਾਹਿਬ ਜੀ ਕੀ ਕਹਿੰਦੇ? ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਅਸੀਂ ਚਾਹੁੰਦੇ ਨਾ ਸਾਡੇ ਕਿਸੇ ਵੱਡੇ ਬੰਦੇ ਨਾਲ ਬਣ ਆਵੇ, ਪਰ ਮਹਾਰਾਜ ਭਗਤ ਕਬੀਰ ਸਾਹਿਬ ਕਹਿੰਦੇ, ਇਹ ਭੂਪਤ ਸਭ ਦਿਵਸ ਚਾਰ ਕੇ, ਅੱਜ ਸੱਤਾ ਹੈ ਕੱਲ੍ਹ ਨਹੀਂ ਹੈ, ਅੱਜ ਤਾਕਤ ਹੈ ਕੱਲ੍ਹ ਨਹੀਂ ਹੈ, ਪਰ ਕੋਊ ਹਰ ਸਮਾਨ ਨਹੀਂ ਰਾਜਾ, ਉਸ ਹਰੀ ਵਰਗਾ ਉਹਦੇ ਬਰਾਬਰ ਤੁਲ ਇਸ ਜਗਤ ਸੰਸਾਰ ਤੇ ਕੋਈ ਰਾਜਾ ਨਹੀਂ, ਕਿਉਂਕਿ ਉਹ ਅਵਿਨਾਸੀ ਪੁਰਖ ਹੈ ਵਾਹਿਗੁਰੂ, ਸਦਾ ਥਿਰ ਰਹਿਣ ਵਾਲਾ ਹੈ। ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਇਹ ਤਾਂ 4 ਦਿਨ ਦੇ ਰਾਜੇ ਨੇ। ਭਾਰੀ ਭੁਜਾਨ ਦੇ ਜਿਹੜੇ ਗੁਰਮੁਖ ਪਿਆਰੋ, ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ, ਕੂੜ ਤੁਰੰਗ ਕੁਰੰਗ ਸੇ ਕੂਦਤ ਪੌਣ ਕੇ ਗੋਨ ਕੋ ਜਾਤ ਨਿਵਾਰੇ। ਭਾਰੀ ਭੁਜਾਨ ਭੂਪ ਭਲੀ ਬਿਧ ਨਿਆਵਤ ਸੀਸ ਨ ਜਾਤ ਵਿਚਾਰੇ। ਏਤੇ ਭਏ ਕੋ ਕਹਾਂ ਪਏ ਭੂਤ ਅੰਤ ਕੋ ਨਾਂਗਹੀ ਪਾਏ ਪਧਾਰੇ। ਵੱਡੇ ਵੱਡੇ ਦੁਨੀਆ ਦੇ ਰਾਜੇ ਇਸ ਜਗਤ ਸੰਸਾਰ ਤੋਂ ਖਾਲੀ ਤੁਰ ਗਏ। ਸਿਕੰਦਰ ਵਰਗਾ ਹੱਥ ਬਾਹਰ ਜਨਾਜ਼ੇ ਚੋਂ ਕਹਿੰਦਾ ਲੋਕਾਂ ਨੂੰ ਸਮਝ ਆ ਜਾਵੇ, ਸਾਰੀ ਦੁਨੀਆ ਨੂੰ ਜਿੱਤਣ ਵਾਲਾ ਵੀ ਅੱਜ ਖਾਲੀ ਚੱਲਿਆ ਹੈ। ਤਾਂ ਹੀ ਪੰਚਮ ਗੁਰਦੇਵ ਕੀ ਆਖ ਰਹੇ ਨੇ, ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਅਸੀਂ ਕਿਹਦੇ ਮੂਹਰੇ ਸਜਦਾ ਕਰਨਾ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੂਹਰੇ। ਇਸ ਬਾਪ ਦਾ ਪੱਲਾ ਨਹੀਂ ਅਸੀਂ ਛੱਡਣਾ ਗੁਰਮੁਖ ਪਿਆਰਿਓ, ਕਿਉਂਕਿ ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ।
ਗਰੀਬ ਨਵਾਜ਼ ਤੋਂ ਇਸ ਜਗਤ ਸੰਸਾਰ ਤੋਂ ਉੱਚਾ ਕੋਈ ਨਹੀਂ ਗੁਰਮੁਖ ਪਿਆਰੋ। ਹਮਰਾ ਠਾਕੁਰ ਸਭ ਤੇ ਉੱਚਾ, ਰੈਣ ਦਿਨਸ ਤਿਸ ਗਾਵੋ ਰੇ। ਇੱਕ ਫਕੀਰ ਇੱਕ ਬਾਦਸ਼ਾਹ ਕੋਲ ਗਿਆ ਗੁਰਮੁਖ ਪਿਆਰੋ, ਹਾਸੇ ਮਜ਼ਾਕ ਚ ਉਹਨੂੰ ਕਹਿੰਦਾ ਵੀ ਤੂੰ ਕੌਣ? ਕਹਿੰਦਾ ਮੈਂ ਬਾਦਸ਼ਾਹ। ਕਹਿੰਦਾ ਤੂੰ ਝੂਠ ਬੋਲਦਾ। ਕਹਿੰਦਾ ਨਹੀਂ, ਮੈਂ ਮੌਕੇ ਦਾ ਰਾਜਾ, ਮੈਂ ਬਾਦਸ਼ਾਹ। ਕਹਿੰਦੇ ਤੂੰ ਝੂਠ ਬੋਲਦਾ। ਕਹਿੰਦੇ ਤੇਰੇ ਤੋਂ ਪਹਿਲਾਂ ਕੌਣ ਸੀ? ਕਹਿੰਦਾ ਮੇਰਾ ਪਿਤਾ। ਕਹਿੰਦੇ ਉਹਦੇ ਤੋਂ ਪਹਿਲਾਂ ਦਾਦਾ। ਕਹਿੰਦੇ ਤੂੰ ਤਾਂ ਫਿਰ ਬਾਦਸ਼ਾਹ ਨਾ ਹੋਇਆ। ਇਹ ਤਾਂ ਗੁਰਮੁਖ ਪਿਆਰੇ ਇੱਕ ਰੌ ਰੀਤ ਹੈ, ਪਹਿਲਾਂ ਤੇਰਾ ਦਾਦਾ ਬਾਦਸ਼ਾਹ ਬਣਿਆ, ਫਿਰ ਤੂੰ, ਫਿਰ ਕਹਿੰਦੇ ਅੱਜ ਕੱਲ੍ਹ ਨੂੰ ਤੇਰਾ ਪੁੱਤਰ ਹੋਵੇਗਾ, ਤੁਸੀਂ ਕਿਹੜਾ ਥਿਰ ਰਹਿਣ ਵਾਲੇ ਹੋ? ਸੋ ਗਰੀਬ ਨਵਾਜ਼ ਨੇ ਸਾਨੂੰ ਇਹ ਕੀ ਸਮਝਾਇਆ, ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਿਹਾ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਕਹਿਣ ਤੋਂ ਕੀ ਭਾਵ ਹੈ? ਅਸੀਂ ਉਸ ਕਰਤੇ ਦੇ ਨਾਲ ਜੁੜਨਾ ਹੈ ਜਿਹੜਾ ਸਦਾ ਥਿਰ ਰਹਿਣ ਵਾਲਾ ਹੈ। ਜਿਸ ਅੱਗੇ ਸਭ ਨਿਬੰਨ, ਜਿਹਦੇ ਅੱਗੇ ਸਾਰੀ ਕਾਇਨਾਤ ਝੁਕਦੀ ਹੈ, ਐਸੇ ਗਰੀਬ ਨਵਾਜ਼ ਦੇ ਚਰਨਾਂ ਵਿੱਚ ਆ ਕੇ ਸਾਨੂੰ ਜੁੜਨਾ, ਉਹਦੇ ਦਰਸ਼ਨਾਂ ਨੂੰ ਸਾਡੇ ਅੰਦਰ ਤਾਂਘ ਹੋਣੀ ਚਾਹੀਦੀ ਹੈ ਗੁਰਮੁਖ ਪਿਆਰੋ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਜਦੋਂ ਸਤਿਗੁਰ, ਦਾਵਣ ਫਾਰਸੀ ਦਾ ਸ਼ਬਦ ਹੈ, ਫਾਰਸੀ ਭਾਸ਼ਾ, ਹੁਣ ਲਿਖੀ ਗੁਰਮੁਖੀ ਵਿੱਚ ਹੋਈ ਹੈ, ਸ਼ਬਦ ਫਾਰਸੀ ਹੈ। ਬਾਪ ਦੀ ਕੈਸੀ ਕਰਾਮਾਤ ਹੈ ਗੁਰਮੁਖ ਪਿਆਰੋ। ਗਰੀਬ ਨਵਾਜ਼ ਵਿੱਚ ਦੇਵ ਗੰਧਾਰੀ ਲਿਪੀ, ਫਾਰਸੀ, ਸੰਸਕ੍ਰਿਤ, ਕਈ ਭਾਸ਼ਾਵਾਂ ਦੇ ਵਿੱਚ ਸਤਿਗੁਰ ਦੀ ਬਾਣੀ ਦਰਜ ਹੈ। ਹਰ ਸੱਜਣ ਦਾਵਣ ਲੱਗਿਆ, ਦਾਵਣ ਕਹਿੰਦੇ ਨੇ ਪੱਲੇ ਨੂੰ, ਜਿਹੜੇ ਗਰੀਬ ਨਵਾਜ਼ ਦੇ ਪੱਲੇ ਨਾਲ ਲੱਗੇ, ਕਿਸੇ ਨਾ ਦੇਈ ਬੰਨ, ਫਿਰ ਮਹਾਰਾਜ ਉਹਨਾਂ ਨੂੰ ਕਿਸੇ ਮੂਹਰੇ ਅੱਗੇ ਝੁਕਣ ਨਹੀਂ ਦਿੰਦਾ, ਕਿਸੇ ਅੱਗੇ ਉਹਨਾਂ ਦੇ ਬੰਨਣ ਨਹੀਂ ਪੈਂਦੇ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਧੂਣਾ ਛੁਟੈ, ਨਿਕਟ ਨਾ ਜਾਇਓ ਦੂਤ। ਤਾਂ ਜਮ ਗਣ ਵੀ ਉਹਨਾਂ ਦੇ ਕੋਲ ਨਹੀਂ ਆਉਂਦੇ, ਉਹਨਾਂ ਪਿਆਰਿਆਂ ਨੂੰ ਜਮਾਂ ਦੇ ਬੰਨਣ ਵੀ ਪੈਂਦੇ, ਜਿਹੜੇ ਸਤਿਗੁਰ ਦੇ ਪੱਲੇ ਨਾਲ ਲੱਗ ਜਾਂਦੇ ਨੇ। ਤੇ ਪੱਲੇ ਨਾਲ ਲੱਗਣ ਦੀ ਮੇਰੇ ਵਰਗਾ ਮਹੀਨਾ ਆ ਜਾਵੇ, 2 ਮਹੀਨੇ ਆ ਜਾਵੇ, ਹਫ਼ਤਾ ਨਿਰੰਤਰ ਆ ਜਾਵੇ, ਕਹਿੰਦਾ ਮੈਂ ਗੁਰੂ ਦੇ ਚਰਨਾਂ ਨਾਲ ਲੱਗ ਗਿਆ, ਮੈਂ ਗੁਰੂ ਦੇ ਪੱਲੇ ਨਾਲ ਲੱਗ ਗਿਆ। ਹੁਣ ਪੱਲੇ ਦੇ ਨਾਲ ਲੱਗਣ ਦੀਆਂ ਨਿਸ਼ਾਨੀਆਂ ਕੀ ਨੇ ਗੁਰਮੁਖ ਪਿਆਰੇ? ਜਦੋਂ ਬੱਚੇ ਦਾ ਪੱਲਾ ਧੀ ਨੂੰ ਫੜਾਇਆ ਜਾਂਦਾ ਸੀ, ਸ਼ਬਦ ਪੜ੍ਹਦੇ ਆ ਨਾ, ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ ਛੋੜਿਆ, ਹੱਬ ਕਿਛ ਤਿਆਗੀ ਹੱਬੇ ਸਾਕ ਕੁੜਾਵੇ ਡਿਠੇ ਤੋ ਪੱਲੇ ਤੈਂਡੇ ਲਾਗੀ। ਜਿਸ ਦਿਨ ਸਾਡੇ ਪੱਲੇ ਤਿੰਨ ਗੁਣ ਆ ਗਏ ਨਾ, ਉਸਤਤ ਦਾ, ਨਿੰਦਿਆ ਦਾ, ਇਹ ਤੋਂ ਬਚਣ ਦਾ, ਉਸਤਤ ਨਿੰਦਿਆ ਨਾਨਕ ਜੀ ਮੈਂ ਹੱਬ ਵੰਜਾਈ ਛੋੜਿਆ। ਜਿੱਦਣ ਆਪਣੀ ਉਸਤਤ ਸੁਣਨ ਦੀ ਸਾਡੇ ਵਿੱਚੋਂ ਚਾਹਨਾ ਖਤਮ ਹੋ ਗਈ, ਕਿਸੇ ਦੀ ਨਿੰਦਿਆ ਕਰਨ ਦੀ ਸਾਡੇ ਵਿੱਚੋਂ ਚਾਹਨਾ ਖਤਮ ਹੋ ਗਈ, ਗੁਰਮੁਖ ਪਿਆਰੋ, ਉਦਣ ਅਸੀਂ ਗਰੀਬ ਨਵਾਜ ਦੇ ਪੱਲੇ ਨਾਲ ਲੱਗ ਜਾਵਾਂਗੇ। ਉਹ ਹੈ ਪੱਲੇ ਨਾਲ ਲੱਗਣ ਦੀ ਨਿਸ਼ਾਨੀ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵਜਾਈ ਛੋੜਿਆ, ਹੱਬ ਕਿਛ ਤਿਆਗੀ, ਹੱਬੇ ਸਾਕ ਕੁੜਾਵੇ ਡਿਠੇ। ਤੀਜਾ ਗੁਣ ਕੀ ਹੈ? ਸਾਰੇ ਸਾਕ ਝੂਠੇ ਨਜ਼ਰ ਆਉਣ ਲੱਗ ਜਾਣਗੇ। ਇਹ ਹੈ ਗੁਰੂ ਦੇ ਪੱਲੇ ਨਾਲ ਲੱਗਣ ਦੀ ਤੀਜੀ ਨਿਸ਼ਾਨੀ। ਹੱਬੇ ਸਾਕ ਕੁੜਾਵੇ ਡਿਠੇ, ਤੋ ਪੱਲੇ ਤੈਂਡੇ ਲਾਗੀ, ਹਰ ਸੱਜਣ ਗਾਵਣ ਲੱਗਿਆ ਕਿਸੇ ਨਾ ਦੇਈ ਮਨ। ਅੱਗੇ ਮਹਾਰਾਜ ਕਹਿੰਦੇ, ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਵਾਹਿਗੁਰੂ ਪਰਮੇਸ਼ਰ ਦਾ ਨਾਮ ਕੀ ਹੈ? ਮਾਣਕ ਮੋਤੀਆਂ ਦੀ ਤਰ੍ਹਾਂ ਕੀਮਤੀ ਹੈ। ਜਿਨ੍ਹਾਂ ਕੋਲ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ ਨਾ, ਉਨ ਲੱਗੇ ਨਾਹੀ ਸੰਨ। ਸੰਨ ਗੁਰਮੁਖ ਪਿਆਰੋ, ਜੇ ਕਦੇ ਚੋਰੀ ਕਰਨੀ ਹੁੰਦੀ ਸੀ ਨਾ, ਤੇ ਦੀਵਾਰ ਦੇ ਵਿੱਚ ਇੱਕ ਛੋਟਾ ਜਿਹਾ ਸੁਰਾਖ ਕਰ ਦਿੱਤਾ ਜਾਂਦਾ ਸੀ, ਗੋਲ ਹੋਲ, ਜਿਹਦੇ ਵਿੱਚੋਂ ਸਿਰਫ ਇੱਕ ਜੀਵ ਨਿਕਲ ਸਕਦਾ ਸੀ। ਗੁਰਦੁਆਰਾ ਸੰਨ ਸਾਹਿਬ ਯਾਤਰਾ ਗਈ ਹੈ, ਜਦੋਂ ਤੀਜੇ ਪਾਤਸ਼ਾਹ ਨੂੰ ਪ੍ਰਗਟ ਕੀਤਾ ਰੱਬ ਦੇ ਪਿਆਰਿਆਂ ਨੇ, ਸੰਨ ਲਾ ਕੇ ਪ੍ਰਗਟ ਕੀਤਾ। ਇੱਥੇ ਸੰਨ ਤੋਂ ਭਾਵ ਚੋਰੀ ਹੈ। ਜਿਨ੍ਹਾਂ ਕੋਲ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ ਨਾ, ਉਹਨੂੰ ਕੋਈ ਚੁਰਾ ਨਹੀਂ ਸਕਦਾ, ਕਿਉਂਕਿ ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੇ, ਭਾਹਿ ਨਾ ਸਾਚੇ ਜਾਲੇ। ਦੁਨਿਆਵੀ ਧਨ ਪਦਾਰਥ ਨਾ, ਹਰ ਵੇਲੇ ਚਿੰਤਾ ਏ, ਹੁਣ ਘਰ ਤੋਂ ਬਾਹਰ ਬੈਠੇ ਕਿਤੇ ਚੋਰ ਚੁਰਾ ਕੇ ਨਾ ਲੈ ਜਾਵੇ। ਗੁਰਮੁਖ ਪਿਆਰੋ, ਇਸ ਦੇਹੀ ਦੇ ਨਾਲ ਜੋ ਨਾਮ ਜਪਿਆ ਹੈ ਨਾ, ਜੋ ਅਸੀਂ ਗੁਰੂ ਨਾਨਕ ਦੀ ਹਜ਼ੂਰੀ ਵਿੱਚ ਬੈਠੇ ਹਾਂ, ਇਹ ਸਮਾਂ ਸੁਹਾਵਣਾ ਹੈ, ਇਹ ਲੇਖੇ ਵਿੱਚ ਵੀ ਹੈ। ਇੱਥੇ ਬੈਠ ਕੇ ਜਪਿਆ ਹੋਇਆ ਨਾਮ ਦੁਨੀਆ ਦਾ ਕੋਈ ਵੀ ਬੰਦਾ ਇਹਨੂੰ ਚੁਰਾ ਨਹੀਂ ਸਕਦਾ, ਜੋ ਅਸੀਂ ਜਿਹਬਾ ਦੇ ਨਾਲ ਨਾਮ ਜਪ ਲਿਆ। ਹੁਣ ਅੱਗੇ ਮਹਾਰਾਜ ਕਹਿੰਦੇ, ਜਿਨ੍ਹਾਂ ਨੂੰ ਨਾਮ ਦੀ ਪ੍ਰਾਪਤੀ ਹੋ ਗਈ ਤੇ ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ, ਜਿਹੜੇ ਵੀ ਤੇਰੇ ਮਨ ਨੂੰ ਚੰਗੇ ਰੰਗ ਲੱਗਦੇ ਨੇ, ਇਹ ਸਾਰੇ ਉਸ ਕਰਤਾ ਪੁਰਖ ਦੇ ਨੇ। ਜੋ ਹਰ ਲੋੜੈ ਸੋ ਕਰੇ ਸੋਈ ਜੀ ਕਰਨ, ਜੋ ਵਾਹਿਗੁਰੂ ਪਰਮੇਸ਼ਰ ਨੂੰ ਚੰਗਾ ਲੱਗਦਾ ਹੈ, ਉਹੀ ਜੀਵ ਕਰਦੇ ਨੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ, ਜਿਨ੍ਹਾਂ ਨੂੰ ਮਾਲਕ ਆਪਣਾ ਬਣਾ ਲੈਂਦਾ ਹੈ, ਸਾਰੀ ਦੁਨੀਆ ਉਹਨਾਂ ਨੂੰ ਫਿਰ ਧੰਨ ਧੰਨ ਕਹਿੰਦੀ ਹੈ। ਗੁਰਮੁਖ ਪਿਆਰੋ, ਗੁਰਮੁਖ ਪਿਆਰਿਓ, ਭਗਤ ਜਨ ਗੁਰਸਿੱਖ ਪਿਆਰੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਦੁਨੀਆ ਕਹਿੰਦੀ ਹੈ ਨਾ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾਣਾ ਸਾਹਿਬ ਵਾਲੇ, ਧੰਨ ਧੰਨ ਬਾਬਾ ਨਾਨਕ ਸਿੰਘ। ਕਿਉਂ ਕਿਹਾ ਜਾਂਦਾ ਹੈ? ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ, ਫਿਰ ਸਾਰੀ ਦੁਨੀਆ ਉਹਨਾਂ ਨੂੰ ਧੰਨ ਕਹਿੰਦੀ ਹੈ, ਜਿਨ੍ਹਾਂ ਨੂੰ ਮਾਲਕ ਆਪਣਾ ਬਣਾ ਲੈਂਦਾ ਹੈ। ਅਗਲੀ ਪੰਕਤੀ ਸਮਾਪਤੀ ਹੈ ਗੁਰਮੁਖ ਪਿਆਰੋ, ਆਪਣ ਲੀਆ ਜੇ ਮਿਲੇ, ਜੇ ਮੇਰੇ ਯਤਨਾਂ ਦੇ ਕਰਕੇ ਮੈਨੂੰ ਮੇਰਾ ਸਤਿਗੁਰ ਮਿਲਦਾ ਹੁੰਦਾ ਨਾ, ਗਰੀਬ ਨਵਾਜ ਕਹਿੰਦੇ, ਵਿਛੜ ਕਿਉ ਰੋਵਨ, ਫਿਰ ਇਹ ਜੀਵ ਉਹਦੇ ਤੋਂ ਵਿਛੜ ਕੇ ਰੋਂਦਾ ਕਿਉਂ? ਕਿਉਂਕਿ ਸਤਿਗੁਰ ਜੇ ਮਿਲਿਆ ਹੈ, ਸਤਿਗੁਰ ਦੀ ਕਿਰਪਾ ਦੇ ਨਾਲ ਮਿਲਿਆ ਹੈ।
ਆਪਨ ਲੀਆ ਜੇ ਮਿਲੇ ਵਿਛੜ ਕਿਉ ਰਵਨ। ਇਹਦੇ ਤੋਂ ਭਾਵ ਹੈ ਸਤਿਗੁਰ ਸਾਡੇ ਯਤਨਾਂ ਦੇ ਨਾਲ ਸਾਨੂੰ ਨਹੀਂ ਮਿਲਦਾ, ਉਹਦੀ ਰਹਿਮਤ ਹੋ ਜੇ, ਕਿਰਪਾ ਹੋ ਜੇ, ਫਿਰ ਉਹ ਮਿਲਦਾ ਹੈ। ਜੇ ਆਪਣੇ ਯਤਨ ਦੇ ਨਾਲ ਉਹ ਮਿਲਦਾ ਹੁੰਦਾ ਤਾਂ ਇਹ ਜੀਵ ਉਹਦੇ ਤੋਂ ਵਿਛੜ ਕੇ ਰੋਂਦਾ ਕਿਉਂ? ਸਾਧੂ ਸੰਗ ਪਰਾਪਤੇ ਨਾਨਕ ਰੰਗ ਮਾਣਨ। ਤੁਸੀਂ ਧੰਨਤਾ ਦੇ ਯੋਗ ਹੋ। ਗੁਰਮੁਖ ਪਿਆਰੋ, ਸਾਧੂ ਸੰਗ, ਸਾਧੂ ਦਾ ਸੰਗ ਕੀ ਹੈ? ਗਰੀਬ ਨਵਾਜ ਦੀ ਸੰਗਤ ਵਿੱਚ ਆ ਕੇ ਬੈਠਣਾ। ਸਾਧੂ ਸੰਗ, ਸਾਧੂ ਸੰਗ ਪਰਾਪਤੇ, ਜਿਨ੍ਹਾਂ ਨੂੰ ਗਰੀਬ ਨਵਾਜ ਗੁਰੂ, ਸਾਧੂ ਗੁਰੂ, ਗੁਰੂ ਦਾ ਸੰਗ ਮਿਲ ਗਿਆ, ਪ੍ਰਾਪਤ ਹੋ ਗਿਆ, ਨਾਨਕ ਰੰਗ ਮਾਣਨ, ਉਹ ਜੀਵਨ ਰੰਗ ਕੀ ਹੈ? ਪ੍ਰੇਮ। ਸਤਿਗੁਰ ਦੇ ਪ੍ਰੇਮ ਰੰਗ ਨੂੰ, ਉਹਦੇ ਨਾਮ ਨੂੰ ਉਹ ਮਾਣਨਾ ਕਰਦੇ ਨੇ। ਹਰ ਜੇਠ ਰੰਗੀਲਾ ਤਿਸ ਧਨੀ, ਜਿਸ ਕੈ ਭਾਗ ਮਥਨ। ਜਿਹਦੇ ਮੱਥੇ ਤੇ ਸੋਹਣੇ ਭਾਗ ਗਰੀਬ ਨਵਾਜ ਨੇ ਜਾਗ ਦੇ ਦਿੱਤੇ, ਜਿਹਦੇ ਸੀਸ ਤੇ ਮਹਾਰਾਜ ਨੇ ਮਿਹਰਾਂ ਭਰਿਆ ਹੱਥ ਰੱਖ ਦਿੱਤਾ, ਜਿਹਨੂੰ ਨਾਮ ਦੀ ਦਾਤ ਮਿਲ ਗਈ, ਹਰ ਜੇਠ ਰੰਗੀਲਾ ਤਿਸ ਧਨੀ, ਇਹ ਜੇਠ ਦਾ ਮਹੀਨਾ ਉਹਨਾਂ ਲਈ ਸੁਹਾਵਣਾ ਹੋ ਜਾਂਦਾ ਹੈ। ਗੁਰਮੁਖ ਪਿਆਰੋ, ਇਹ ਸੀ ਅੱਜ ਦਾ ਪਾਵਨ ਪਵਿੱਤਰ ਸ਼ਬਦ ਜਿਸ ਮਹੀਨੇ ਦੇ ਬਾਬਤ ਸਾਨੂੰ ਸਤਿਗੁਰਾਂ ਨੇ ਬਖਸ਼ਿਆ ਹੈ। ਸਤਿਗੁਰਾਂ ਨੇ ਜੋ ਸਾਨੂੰ ਇਸ ਮਹੀਨੇ ਦੇ ਬਾਬਤ ਜੋ ਹੁਕਮ ਬਖਸ਼ਿਆ ਹੈ ਨਾ, ਗਰੀਬ ਨਵਾਜ ਦੀ ਇੱਕ ਪੰਕਤੀ ਬਾਅਦ ਵਿੱਚ ਗੁਰੂ ਘਰ ਦੇ ਸੈਕਟਰੀ ਭਾਈ ਗੁਰਬਚਨ ਸਿੰਘ ਜੀ ਸ਼ੌਂਕੀ ਵੀ ਕੁਝ ਸਮੇਂ ਲਈ ਆਪ ਜੀ ਦੇ ਵਿਚਾਰ ਕਰਨਗੇ। ਮਹਾਰਾਜ ਨੇ ਕੀ ਆਖਿਆ? ਹਰ ਜੇਠ ਰੰਗੀਲਾ ਵਾਹਿਗੁਰੂ, ਹਰ ਜੇਠ ਜੁੜੰਗਾ ਲੋੜੀਐ ਜਿਸ ਅੱਗੇ ਸਭ ਨਿਵੰਨ। ਜੇਠ ਵੱਡੇ ਨੂੰ ਕਿਹਾ ਹੈ ਤੇ ਵੱਡਾ ਕੌਣ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਕਿਉਂ ਨੇ? ਕਿਉਂਕਿ ਕੱਲ੍ਹ ਦੇ ਹੁਕਮ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਕੀ ਬਖਸ਼ਿਆ ਸੀ? ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੇ, ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕੇ ਪਾਛੇ। ਸਤਿਗੁਰੂ ਗਰੀਬ ਨਵਾਜ ਕਿਉਂ ਜੇਠ ਨੇ? ਕਿਉਂਕਿ ਸਭ ਤੋਂ ਵੱਡੇ ਕੌਣ ਨੇ? ਤੁਮ ਨਿਧਾਨ ਅਟਲ ਸੁਲਤਾਨ। ਦੁਨੀਆ ਦੇ ਰਾਜੇ ਸਭ ਝੂਠੇ ਨੇ, ਗਰੀਬ ਨਵਾਜ ਅਟਲ ਨੇ। ਜੁਗੋ ਜੁਗ ਅਟਲ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਿਹਦੀ ਸ਼ਰਨ ਆਏ ਨਾ, ਇਹ ਅਟਲ ਸੁਲਤਾਨ ਹੈ, ਸਾਨੂੰ ਦਾਤਾਂ ਦੇਣ ਵਾਲਾ ਹੈ। ਆਪ ਵਡਭਾਗਿਓ, ਕਿਤੇ ਆਪਣਾ ਪਿਓ ਦਾ ਲੜ ਛੱਡ ਕੇ, ਪੱਲਾ ਛੱਡ ਕੇ, ਕਿਉਂਕਿ ਅਗਲੀ ਪੰਕਤੀ ਨੇ ਸਾਨੂੰ ਕੀ ਸਮਝਾਇਆ ਹੈ? ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ੍ਹ। ਜੇ ਸੱਜਣ ਦੇ ਦਾਵਣ ਨਾਲ ਲੱਗ ਗਏ ਨਾ, ਪੱਲੇ ਨਾਲ ਲੱਗ ਗਏ, ਫਿਰ ਕਿਸੇ ਮੂਹਰੇ ਸਾਡੇ ਬੰਨ੍ਹ ਨਹੀਂ ਪੈਣਗੇ। ਇਸ ਕਰਕੇ ਕਦੇ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਰਾਜ ਦਾ ਲੜ ਛੱਡ ਕੇ ਗੁਰਮੁਖ ਪਿਆਰਿਓ, ਸਾਨੂੰ ਕਿਤੇ ਮੜ੍ਹੀਆਂ ਮਸਾਣਾਂ ਕਬਰਾਂ ਤੇ ਜਾ ਕੇ ਮੱਥਾ ਟੇਕਣ ਦੀ ਲੋੜ ਨਹੀਂ, ਕਿਤੇ ਪੰਡਤਾਂ ਤੇ ਧੱਕੇ ਖਾਣ ਦੀ ਲੋੜ ਨਹੀਂ। ਗੁਰਮੁਖ ਪਿਆਰੋ, ਉਹ ਜੀਵ ਵੀ ਵਾਹਿਗੁਰੂ ਦੇ ਬਣਾਏ ਹੋਏ ਨੇ। ਉਹਨਾਂ ਕੋਲ ਜੇ ਸਾਡੇ ਕੋਲ ਸੋਝੀ ਦੇਣ ਵਾਲਾ ਸਾਡਾ ਮਾਲਕ ਹੈ, ਸਾਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ। ਸੋ ਇਤਨੀ ਕੁ ਹਾਜ਼ਰੀ ਆਪ ਨੇ ਪ੍ਰਵਾਨ ਕਰਨੀ।
ਗੁਰਮੁਖ ਪਿਆਰੇ, ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗਰੀਬ ਨਿਵਾਜ ਬਖਸ਼ਣ ਯੋਗ ਹੈ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਗੁਰਮੁਖ ਪਿਆਰਿਓ। ਗੁਰੂ ਘਰ ਦੇ ਸੇਵਕ ਜਥੇ ਜੋ ਸਤਿਕਾਰਯੋਗ ਮਾਤਾਵਾਂ ਦੇ ਨੇ, ਭਾਈ ਸਾਹਿਬ ਵਿਚਾਰ ਕਰਨਗੇ। ਇੱਕ ਦੋ ਬੇਨਤੀ ਬਸ, ਜੋ ਗੁਰੂ ਘਰ ਦੇ ਸੇਵਕ ਜਥੇ ਸਤਿਕਾਰਯੋਗ ਮਾਤਾਵਾਂ ਦੇ ਨੇ, ਗੁਰਮੁਖ ਪਿਆਰੇ, ਦੋਨਾਂ ਸੇਵਕ ਜਥਿਆਂ ਪਾਸੋਂ ਗੁਰੂ ਘਰ ਦੇ, ਗੁਰੂ ਮਹਾਰਾਜ ਦੇ ਘਰ ਵਾਸਤੇ ਏਸੀ ਭੇਟਾ ਕੀਤੇ ਗਏ ਹਨ। ਸੋ ਸਤਿਗੁਰ ਕਿਰਪਾ ਕਰੇ, ਸਾਰੀ ਸੰਗਤ ਨੇ ਇਹਨਾਂ ਜਥਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਨੀ ਹੈ। ਸ਼ਾਮਾਂ ਵੇਲੇ ਦੇ ਦੀਵਾਨ ਸਜਣਗੇ, ਜਿਨ੍ਹਾਂ ਦੇ ਵਿੱਚ ਭਾਈ ਬਲਵੀਰ ਸਿੰਘ ਜੀ ਪਹੁੰਚ ਰਹੇ ਨੇ। ਗੁਰਮੁਖ ਪਿਆਰੋ, ਗੁਰੂ ਕੇ ਪਿਆਰਿਆਂ ਪਾਸੋਂ ਜੋ ਕਚੋਰੀਆਂ ਦਾ ਲੰਗਰ ਸੰਗਤਾਂ ਵਾਸਤੇ ਤਿਆਰ ਕੀਤਾ ਜਾ ਰਿਹਾ। ਸੋ ਸਰਬ ਸੰਗਤ ਨੂੰ ਬੇਨਤੀ ਭਾਈ, ਸਭਨਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਭਾਈ ਗੁਰਬਚਨ ਸਿੰਘ ਜੀ ਸ਼ੌਂਕੀ ਜੀ ਹੋਰਾਂ ਪਾਸੋਂ, ਜੋ ਗੁਰੂ ਘਰ ਦੇ ਸੈਕਟਰੀ ਨੇ, ਆਪਾਂ ਕੁਝ ਵਿਚਾਰ ਸਰਵਣ ਕਰਨਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਪਰ।